ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਆਪਾਂ ਬਣਾਵਾਂਗੇ ਜੀ ਪਾਓ ਭਾਜੀ। ਪਾਓ ਦਾ ਆਪਾਂ ਦੇਖੋ ਮਸਾਲਾ, ਆਹ ਜਿਹੜਾ ਮੈਦਾ ਸੀਗਾ, ਮੈਂ ਪਹਿਲਾਂ ਹੀ ਆਪਣਾ ਤੁਹਾਨੂੰ ਦਿਖਾਇਆ ਨਹੀਂ, ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਇਹ ਮੈਂ ਗੁੰਨ ਕੇ ਰੱਖ ਲਿਆ। ਇਹ ਉਹਨੂੰ ਹੁਣ ਆਪਾਂ ਚਾਰ ਪੰਜ ਘੰਟੇ ਵਾਸਤੇ ਢੱਕ ਕੇ ਗਰਮ ਜਗ੍ਹਾ ਤੇ ਰੱਖਾਂਗੇ। ਜਦੋਂ ਫਿਰ ਕੱਢਿਆ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਹ ਪਹਿਲਾਂ ਆਪਾਂ ਰੱਖ ਲਈਏ। ਤੇ ਆਹ ਹੁਣ ਆਪਾਂ ਨਾਲ ਦੀ ਨਾਲ ਹੀ ਆਪਾਂ ਮਸਾਲਾ ਭੁੰਨਿਆ ਹੋਇਆ ਪਾਓ ਭਾਜੀ ਦਾ, ਸ਼ਾਇਦ ਤੁਹਾਨੂੰ ਦਿਸਦਾ ਹੋਊਗਾ। ਆਹ ਦੇਖੋ, ਇਹ ਮਸਾਲਾ ਮੈਂ ਭੁੰਨ ਲਿਆ। ਅੱਜ ਆਪਾਂ ਨਵੇਂ ਤਰੀਕੇ ਦੇ ਨਾਲ ਪਾਓ ਭਾਜੀ ਬਣਾਵਾਂਗੇ। ਪਾਓ ਭਾਜੀ ਅੱਜ ਮੈਂ ਕਿਸ ਤਰ੍ਹਾਂ ਬਣਾਉਣ ਲੱਗੀ ਆ? ਨਹੀਂ ਤਾਂ ਆਪਾਂ ਮੋਸਟਲੀ ਬਣਾਉਂਦੇ ਆ ਕਿ ਜਿਹੜੀਆਂ ਚੀਜ਼ਾਂ ਲਸਣ ਹੈ, ਅਦਰਕ ਹੈ, ਪਿਆਜ਼ ਹੈ ਤੇ ਸਬਜ਼ੀਆਂ ਹੈ ਨਾ, ਕੱਟ ਕੇ ਉਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਕਰ ਲੈਂਦੇ ਆ, ਬਾਅਦ ਵਿੱਚ ਮੈਸ਼ ਕਰਕੇ ਉਹਨਾਂ ਨੂੰ ਤੇ ਫਿਰ ਆਪਾਂ ਪਿਆਜ਼ ਦਾ ਤੜਕਾ ਉਹਨਾਂ ਨੂੰ ਲਾਉਂਦੇ। ਬਟ ਮੈਂ ਇਸ ਤਰ੍ਹਾਂ ਨਹੀਂ ਕਰ ਰਹੀ। ਮੈਂ ਕਰ ਰਹੀ ਹਾਂ ਕਿਉਂਕਿ ਉਹ ਆਪਣਾ ਜਿਹੜੀਆਂ ਸਬਜ਼ੀਆਂ ਸੀਗੀਆਂ ਮੇਰੇ ਪਾ ਕੋਲ ਸੀਗੇ ਮਟਰ, ਗਾਜਰਾਂ ਤੇ ਆਪਣਾ ਦੂਸਰਾ ਮਟਰ, ਗਾਜਰਾਂ ਤੇ ਆਲੂ, ਸੌਰੀ, ਉਹ ਸੀਗੇ ਮੇਰੇ ਕੋਲ, ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਬੋਇਲ ਕਰ ਲਿਆ ਉਹ। ਪਰ ਮੇਰੇ ਆਲੂ ਥੋੜ੍ਹੇ ਜਿਹੇ ਘੱਟ ਹੋਏ ਸੀਗੇ, ਤਾਂ ਫਿਰ ਮੈਂ ਆਲੂਆਂ ਨੂੰ ਮਾਈਕਰੋ ਦੇ ਵਿੱਚ ਹੀ ਹੁਣ ਥੋੜ੍ਹੀ ਦੇਰ ਰੱਖਿਆ ਚਾਰ ਪੰਜ ਮਿੰਟ ਵਾਸਤੇ, ਤੇ ਉਹ ਫਿਰ ਉਹਦੇ 'ਚ ਹੋ ਜਾਣਗੇ। ਮਟਰ ਮੈਂ ਵੀ ਮਟਰ ਵੀ ਬੋਇਲ ਕੀਤੇ ਆ, ਕਿਉਂਕਿ ਥੋੜ੍ਹੇ ਜਿਹੇ ਮਟਰ ਮੈਂ ਮੈਸ਼ ਕਰੂੰਗੀ ਔਰ ਥੋੜ੍ਹੇ ਜਿਹੇ ਮੈਂ ਜਿਹੜਾ ਜਿਹੜੇ ਆ ਉਹ ਮੈਂ ਰੱਖੂੰਗੀ, ਕਿਉਂਕਿ ਫਿਰ ਥੋੜ੍ਹੇ ਜਿਹੇ ਪਾਓ ਭਾਜੀ ਦਿਖਣੇ ਵੀ ਚਾਹੀਦੇ ਆ, ਹਨਾ। ਆਹ ਮਸਾਲਾ ਆਪਾਂ ਸਾਰਾ ਭੁੰਨ ਕੇ ਰੱਖ ਲਿਆ, ਤੁਸੀਂ ਦੇਖ ਹੀ ਲਿਆ। ਤੇ ਇਹਦੇ ਵਿੱਚ ਪਾਓ ਭਾਜੀ ਮਸਾਲਾ ਹਜੇ ਮੈਂ ਪਾਉਣਾ ਹੈ। ਤੇ ਟਮਾਟਰ ਵੀ ਇਹਦੇ ਚ ਪੀਸ ਲਏ, ਅਦਰਕ ਵੀ ਪੀਸ ਲਿਆ, ਲਸਣ ਵੀ, ਪਿਆਜ਼ ਵੀ, ਸਭ ਕੁਝ ਪੀਸ ਕੇ ਮੈਂ ਭਰ ਲਿਆ। ਵੈਸੇ ਤਾਂ ਆਪਾਂ ਜਿਵੇਂ ਆਪਦੇ ਆਪਦੇ ਤਰੀਕੇ ਨਾਲ ਬਣਾਉਂਦੇ ਆ, ਪਰ ਮੇਰਾ ਇਹ ਥੋੜ੍ਹਾ ਜਿਹਾ ਡਿਫਰੈਂਟ ਤਰੀਕਾ। ਪਹਿਲਾਂ ਮੈਂ ਦੂਸਰੇ ਤਰੀਕੇ ਨਾਲ, ਅੱਜ ਮੈਂ ਡਿਫਰੈਂਟ ਤਰੀਕੇ ਨਾਲ ਬਣਾਈ, ਕਿਉਂਕਿ ਮੇਰਾ ਟਾਈਮ ਘੱਟ ਸੀਗਾ। ਸੋ ਮੈਂ ਸਾਰੀਆਂ ਸਬਜ਼ੀਆਂ ਨੂੰ ਪਹਿਲਾਂ ਮੈਂ ਬੋਇਲ ਕਰ ਲਿਆ। ਮਸਾਲਾ ਮੈਂ ਅਲੱਗ ਭੁੰਨਣਾ ਧਰਤਾ, ਕਿਉਂਕਿ ਘਰੇ ਥੋੜ੍ਹੀ ਜਿਹੀ ਪ੍ਰੋਬਲਮ ਸੀ, ਮੈਂ ਇਕੱਲੀ ਹੋਈ ਸੀਗੀ ਅੱਜ, ਇਸ ਕਰਕੇ ਸੌਰੀ ਤੇ ਮੈਂ ਪੂਰਾ ਤੁਹਾਨੂੰ ਨਹੀਂ ਦਿਖਾ ਸਕੀ ਪਾਵ ਦਾ। ਜਦੋਂ ਮੈਂ ਉਹ ਚੱਕ ਲਿਆ ਮੈਂ ਇੱਦਾਂ, ਫਿਰ ਤੁਹਾਨੂੰ ਦਿਖਾਉਂਗੀ ਕਿੰਨਾ ਕੁ ਉਫਣਿਆ। ਉਸ ਤੋਂ ਬਾਅਦ ਫਿਰ ਆਪਾਂ ਪਾਵ ਬਣਾਵਾਂਗੇ। ਅੱਜ ਵੈਸੇ ਤਾਂ ਸਾਡਾ ਬੁੱਧਵਾਰ ਦਾ ਦਿਨ ਆ, ਅਸੀਂ ਗੁਰਦੁਆਰੇ ਵੀ ਸਾਢੇ ਤਿੰਨ ਵਜੇ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਬੁੱਧਵਾਰ ਨੂੰ। ਅਸੀਂ ਹਰ ਬੁੱਧਵਾਰ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਕਰਕੇ ਫਿਰ ਕੀਰਤਨ ਕਰਦੇ ਹਾਂ। ਤਾਂ ਕੀਰਤਨ ਦਾ ਚੈਨਲ ਆਪਣਾ ਦੂਸਰਾ ਬਣਿਆ ਹੋਇਆ, ਸੋ ਤੁਸੀਂ ਉਹ ਵੀ amarjit dhaliwal ਦੇ ਨਾਂ ਤੇ ਕੀ ਸ਼ਬਦ ਕੀਰਤਨ ਦੇ ਨਾਮ ਤੇ ਉਹ ਚੈਨਲ ਮੇਰਾ ਹੈਗਾ। ਸੋ ਸਭ ਨੂੰ ਸਾਰਿਆਂ ਨੂੰ ਬੇਨਤੀ ਹੈ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਔਰ ਕਮੈਂਟ ਕਰਿਓ, ਲਾਈਕ ਕਰਿਓ ਉਹਨੂੰ। ਤੇ ਇਹ ਆਪਣਾ ਚੈਨਲ ਹੈ ਜਿਹੜਾ ਮਿਕਸ ਚੈਨਲ ਹੈਗਾ, ਇਹ ਵਲੌਗ ਹੈਗਾ ਧਾਲੀਵਾਲ, amarjit dhaliwal ਉੱਨੀ ਸੌ ਪਚਵੰਜਾ। ਔਰ ਵਲੌਗ, ਡੇਲੀ ਵਲੌਗ ਦਾ ਹੈਗਾ ਇਹ। ਇਹਦੇ ਜੋ ਆਪਾਂ ਕੋਈ ਨਵੀਂ ਰੈਸਪੀ ਬਣਾਉਂਦੇ, ਬਸ ਉਹੀ ਬਣਾਉਂਦੇ। ਮੈਂ ਡੇਲੀ ਰੂਟੀਨ ਦਾ ਤਾਂ ਖੈਰ ਹਜੇ ਕੁਛ ਨਹੀਂ ਇਹਦੇ 'ਚ ਪਾਇਆ ਹੈਗਾ, ਤੇ ਇਸ ਕਰਕੇ ਇੱਕ ਦੋ ਚੀਜ਼ਾਂ ਪਾਈਆਂ। ਪਲੀਜ਼ ਇਹ ਵੀ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਇਹ ਰਿਕੁਐਸਟ ਹੈ। ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਮੈਂ ਉਹ ਰੱਖ ਦਿਆਂ, ਇਹ ਜਿਹੜਾ ਮੈਦਾ ਇਹ ਮੈਂ ਕੀਤਾ ਹੋਇਆ, ਇਹਨੂੰ ਮੈਂ ਰੱਖ ਕੇ ਆ ਜਾਂ, ਉਸ ਤੋਂ ਬਾਅਦ ਤੁਹਾਨੂੰ ਮੈਂ ਨਾਲ ਨਾਲ ਦਿਖਾ। ਹਾਂਜੀ, ਆਪਾਂ ਸਬਜ਼ੀਆਂ ਜਿਹੜੀਆਂ ਹੁਣ ਮੈਸ਼ ਕਰ ਲੈਣੀਆਂ। ਇਹਦੀਆਂ ਮੈਂ ਘੋਟਣੀ ਨਾਲ ਵੀ ਕਰ ਲੈਣੀ ਹੁੰਦੀ, ਵੈਸੇ ਮੈਸ਼ਰ ਨਾਲ ਵੀ ਕਰ ਲੈਣੀ ਹੁੰਦੀ ਹਾਂ, ਪਰ ਘੋਟਣੀ ਨਾਲ ਜ਼ਿਆਦਾ ਵਧੀਆ ਹੁੰਦੀਆਂ। ਮੈਂ ਮੈਸ਼ਰ ਜਿਹਦੇ ਨਾਲ ਉਹਦੇ ਨਾਲ ਨਾ ਦੂਸਰਾ ਥੋੜ੍ਹਾ ਜਿਹਾ ਵਿੱਚ ਅੜ ਉੜ ਜਾਂਦੀਆਂ ਸਬਜ਼ੀਆਂ। ਹੁਣ ਮੈਸ਼ ਕਰਕੇ ਤੇ ਫਿਰ ਮੈਂ ਇਹ ਆਪਾਂ ਸਾਰਾ ਉਹਦੇ ਵਿੱਚ ਰਲਾਵਾਂਗੇ। ਤੇ ਇਹ ਥੋੜ੍ਹਾ ਜਿਹਾ ਕੈਮਰਾ ਸੈੱਟ ਨਹੀਂ ਹੋ ਰਿਹਾ, ਤੇ ਸੌਰੀ, ਪਤਾ ਦੇਖ ਰਿਹਾ ਤੁਹਾਨੂੰ ਕਿ ਨਹੀਂ ਦੇਖ ਰਿਹਾ, ਮੈਂ ਦੂਰ ਹੋ ਕੇ ਦਿਖਾਉਂਦੀ ਤੁਹਾਨੂੰ। ਤੇ ਇਹ ਆਪਾਂ ਮੈਸ਼ ਕਰਕੇ ਮਸਾਲੇ 'ਚ ਪਾ ਦੇਣੀ ਆ। ਨਾਲ ਦੀ ਨਾਲ ਆਪਾਂ ਜਿਹੜੀ ਤਰੀ ਥੋੜ੍ਹੀ ਜਿਹੀ ਰੱਖਣੀ ਹੈ, ਕਿਉਂਕਿ ਇਹ ਜਿਹੜੀ ਹੈਗੀ ਸਬਜ਼ੀ ਇਹ ਥੋੜ੍ਹਾ ਜਿਹਾ ਘਿਓ ਜ਼ਿਆਦਾ ਲੈ ਜਾਂਦੀ ਹੈ, ਤੇ ਇਸ ਕਰਕੇ ਘਿਓ ਇਹਨੂੰ ਵੱਧ ਚਾਹੀਦਾ ਥੋੜ੍ਹਾ ਜਿਹਾ, ਹੈ ਨਾ। ਤੇ ਆਹ ਮੈਂ ਸਬਜ਼ੀਆਂ ਜਿਹੜੀਆਂ ਚੰਗੀ ਤਰ੍ਹਾਂ ਮੈਸ਼ ਕਰਨੀਆਂ, ਇਹ ਮੈਸ਼ ਕਰਕੇ ਤੇ ਫਿਰ ਇਹ ਆਪਣਾ ਜਿਹੜੇ ਦੂਸਰੇ ਮਟਰ ਪਏ ਆ, ਇਹ ਮੈਂ ਥੋੜ੍ਹੇ ਜਿਹੇ ਮਟਰ ਰੱਖ ਲਏ ਸੀਗੇ। ਆਹ ਦੇਖੋ, ਇਹ ਮੈਂ ਮਟਰ ਰੱਖ ਲਏ, ਇਹ ਮੈਂ ਉੱਪਰ ਦੀ ਪਾਉਂਗੀ ਤਾਂ ਕਿ ਮਟਰ ਥੋੜ੍ਹੇ ਜਿਹੇ ਦਿਖਦੇ ਰਹਿਣ, ਸਾਰੇ ਮੈਸ਼ ਨਾ ਹੋਣ, ਹੈ ਨਾ। ਤੇ ਇਹ ਭਾਜੀ ਪਾਓ ਭਾਜੀ ਪਾਓ ਬਣ ਜਾਂਦੀ, ਭਾਵੇਂ ਆਪਦਾ ਤੁਸੀਂ ਪਾਓ ਦੇ ਨਾਲ ਖਾ ਲਓ। ਮੈਂ ਅੱਜ ਹੋਮਮੇਡ ਪਾਓ ਬਣਾ ਰਹੀ ਹਾਂ ਮੋਸਟਲੀ। ਪਿਛਲੀ ਵਾਰ ਤਾਂ ਅਸੀਂ ਖੈਰ ਲਿਆ ਕੇ, ਦੂਸਰੀ ਵਾਰੀ ਬਾਜ਼ਾਰੋਂ ਲਿਆ ਕੇ ਖਾ ਲਏ ਸੀਗੇ। ਅੱਜ ਅਸੀਂ ਇਹ ਲਿਆ ਕੇ ਇੱਥੇ ਮੈਂ ਘਰੇ, ਮੈਂ ਕਿਹਾ ਘਰੇ ਟਰਾਈ ਮਾਰਦੀ ਹਾਂ, ਚਲੋ ਅੱਜ ਟਾਈਮ ਪਾਸ ਹੋ ਜਾਂਦਾ ਥੋੜ੍ਹਾ, ਇਕੱਲੇ ਬੰਦੇ ਦਾ ਟਾਈਮ ਵੀ ਨਹੀਂ ਪਾਸ ਹੁੰਦਾ, ਫਰੀ ਸੀਗੀ ਤੇ ਮੈਂ ਕਿਹਾ ਚਲੋ ਮੈਂ ਘਰੇ ਬਣਾਉਣੀ ਆ, ਜਿਹੜੀ ਚੀਜ਼ ਆਪਾਂ ਨੂੰ ਬਣਾਉਣੀ ਆਉਂਦੀ ਆਪਾਂ ਬਣਾ ਸਕਦੇ ਹਾਂ। ਪਿਛਲੀ ਵਾਰ ਮੈਂ ਆਟੇ ਦੇ ਬਣਾਏ ਸੀ ਜੀ, ਉਹ ਵੀ ਤੁਹਾਨੂੰ ਰੈਸਪੀ ਸ਼ੇਅਰ ਕਰੂੰਗੀ ਮੈਂ। ਤੇ ਅੱਜ ਆਪਾਂ ਤੁਹਾਨੂੰ ਇਹ ਪਾਓ ਪਾਓ ਦਾ ਤੇ ਭਾਜੀ ਦੀ ਰੈਸਪੀ ਦਿਖਾਉਂਦੇ ਹਾਂ। ਹਾਂਜੀ, ਆਹ ਆਪਾਂ ਕਰ ਰਹੇ ਹਾਂ, ਬਣਾ ਰਹੇ ਹਾਂ ਪਾਓ ਭਾਜੀ ਦਾ ਮਸਾਲਾ, ਤੁਹਾਨੂੰ ਦਿਖ ਰਿਹਾ ਹੋਣਾ ਸ਼ਾਇਦ। ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਆਹ ਦੇਗੀ ਮਿਰਚ ਪਾਵਾਂਗੇ, ਕਿਉਂਕਿ ਇਹਦੇ ਥੋੜ੍ਹਾ ਜਿਹਾ ਰੰਗ ਦੇ ਦਿੰਦੀ ਹੈ ਇਹਦੇ ਨਾਲ, ਹੈ ਨਾ। ਹਾਂਜੀ, ਮਟਰ ਤਾਂ ਵੈਸੇ ਹੀ ਪਾਏ ਹੋਏ ਆਪਾਂ, ਵੀ ਦੇਗੀ ਮਿਰਚ ਵੀ ਪਾ ਦਿੰਦੇ ਆ, ਇਹਦੇ ਨਾਲ ਥੋੜ੍ਹਾ ਜਿਹਾ ਅਲੱਗ ਹੋ ਜੂਗਾ ਇਹਦਾ। ਤੇ ਕੋਈ ਕਸੂਰੀ ਮੁੱਥੀ ਮੇਥੀ ਵੀ ਪਾ ਦਿੰਦੇ ਆ, ਬਟ ਅੱਜ ਮੇਰੇ ਕੋਲ ਉਹ ਹੈ ਨਹੀਂ ਗੀ, ਉਹ ਮੈਂ ਨਹੀਂ ਪਾ ਰਹੀ ਇਸ ਕਰਕੇ। ਤੇ ਹੁਣ ਆਪਾਂ ਇਹਦੇ ਥੋੜ੍ਹਾ ਜਿਹਾ ਪਾਣੀ ਗਰਮ ਰੱਖ ਦਿੰਦੇ ਆ, ਗਰਮ ਪਾਣੀ ਪਾ ਦਾਂਗੇ ਵਿੱਚ ਤੇ ਇਹਦੀ ਜਿਹੜੀ ਤਰੀ ਬਣ ਜੂਗੀ। ਇਸ ਤਰ੍ਹਾਂ ਥੋੜ੍ਹੀ ਜਿਹੀ ਤਰੀ ਬਣਾਉਣੀ, ਜ਼ਿਆਦਾ ਨਹੀਂ ਬਣਾਉਣੀ ਆਪਾਂ, ਕਿਉਂਕਿ ਤਰੀ ਬਹੁਤੀ ਨਹੀਂ ਹੁੰਦੀ, ਪਰ ਫਿਰ ਵੀ ਕਰਨਾ ਪੈਂਦਾ, ਥੋੜ੍ਹਾ ਜਿਹਾ ਤਾਂ ਕਰਨਾ ਪੈਂਦਾ। ਆਪਾਂ ਮੈਸ਼ ਕੀਤੀ ਸਬਜ਼ੀ ਹੁਣ ਇਹਦੇ ਵਿੱਚ ਪਾਉਂਦੇ ਹਾਂ ਸਾਰੀ।
ਆਹ ਦੇਖੋ ਜੀ, ਇਹ ਮੈਸ਼ ਕੀਤੀ ਹੋਈ ਸਬਜ਼ੀ ਹੈ। ਆਪਦਾ ਆਪਦਾ ਵੈਸੇ ਤਾਂ ਤਰੀਕਾ ਹੁੰਦਾ, ਮੈਂ ਤੁਹਾਨੂੰ ਆਪਣਾ ਤਰੀਕਾ ਦੱਸ ਰਹੀ ਹਾਂ। ਵੈਸੇ ਤਾਂ ਲੋਕ ਬੜੀ ਤਰੀਕੇ ਨਾਲ ਪਾਓ ਭਾਜੀ ਬਣਾਉਂਦੇ ਆ, ਪਰ ਇਹ ਆਪਦਾ ਆਪਦਾ ਤਰੀਕਾ ਹੁੰਦਾ। ਤੇ ਉਸ ਤੋਂ ਉੱਪਰ ਦੀ ਆਪਾਂ ਧਨੀਆ ਵੀ ਪਾ ਸਕਦੇ ਹਾਂ, ਕਸੂਰੀ ਮੇਥੀ ਵੀ ਪਾ ਸਕਦੇ ਹਾਂ। ਆਪਦੇ ਆਪਦੇ ਟੇਸਟ ਹੈ ਜੀ ਉਹ, ਜਿਹੜਾ ਵੀ ਤੁਹਾਨੂੰ ਟੇਸਟ ਠੀਕ ਲੱਗਦਾ ਤੁਸੀਂ ਉਹਦੇ 'ਚ ਪਾ ਸਕਦੇ ਹੈ। ਤਾਂ ਇਹ ਸਬਜ਼ੀ ਵੀ ਇੱਕ ਕਿਸਮ ਦੀ, ਜਾਣੀ ਇਹਨੂੰ ਆਪਾਂ ਮੈਸ਼ ਕਰ ਲੈਂਦੇ ਹਾਂ। ਜੇ ਵੈਸੇ ਆਪਾਂ ਜਿਹੜੇ ਆਲੂ ਆ ਜਾਂ ਮਟਰ ਆ, ਉਹ ਆਪਾਂ ਤਰੀ ਵਾਲੇ ਵੈਸੇ ਕੱਟ ਕੇ ਵੀ ਬਣਾ ਲੈਂਦੇ ਹਾਂ। ਇਹ ਜਿਹੜੀ ਸਬਜ਼ੀ ਆਪਾਂ ਮੈਸ਼ ਕਰਕੇ ਬਣਾਉਣਾ, ਇਹਨੂੰ ਆਪਾਂ ਪਾਓ ਭਾਜੀ ਬੋਲ ਦਿੰਦੇ ਹਾਂ ਫਿਰ। ਤੇ ਸੇਮ ਹੀ ਆ ਚੀਜ਼ ਦਾ ਪ੍ਰੋਸੈਸ ਵੀ ਸੇਮ ਹੀ ਆ, ਕਿਸੇ ਦਾ ਕਿਸੇ ਤਰੀਕੇ ਨਾਲ, ਕਿਸੇ ਦਾ ਕਿਸੇ ਤਰੀਕੇ ਨਾਲ। ਤੇ ਸੋ ਇਹ ਆਪਣਾ ਮੇਰਾ ਪ੍ਰੋਸੈਸ ਇਹ ਹੈਗਾ। ਮੈਂ ਇਸੇ ਤਰ੍ਹਾਂ ਵੈਸੇ ਵੀ ਪਹਿਲਾਂ ਵੀ ਮੈਂ ਐਂ ਕਰਦੀ ਹਾਂ, ਸਬਜ਼ੀਆਂ ਨੂੰ ਮੈਂ ਬੋਇਲ ਕਰ ਲੈਂਦੀ ਹੁੰਦੀ ਹਾਂ ਤੇ ਮਟਰ ਉੱਤੋਂ ਦੀ ਥੋੜ੍ਹੇ ਜਿਹੇ ਪਾ ਦਿੰਦੀ ਹੁੰਦੀ ਹਾਂ ਬੋਇਲ ਕਰਕੇ। ਤੇ ਇਸ ਕਰਕੇ ਆਪਣਾ ਇਹ ਇਹ ਹੁਣ ਫਾਈਨਲ ਪ੍ਰੋਸੈਸ ਹੈ। ਜੇ ਆਪਾਂ ਗਰਮ ਮਸਾਲਾ ਵੀ ਪਾਉਣਾ ਉੱਤੋਂ ਦੀ ਪਾ ਸਕਦੇ ਹਾਂ, ਪਾਓ ਭਾਜੀ ਮਸਾਲਾ ਵੀ ਪਾ ਸਕਦੇ ਹਾਂ। ਉਹ ਜੇ ਆਪਾਂ ਪਾਉਣਾ, ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਵਿੱਚ ਮਟਰ ਪਾ ਕੇ ਫਿਰ ਉੱਤੋਂ ਦੀ ਪਾਓ ਭਾਜੀ ਮਸਾਲਾ ਆਪਾਂ ਪਾਵਾਂਗੇ। ਤੇ ਮੇਰੀ ਆਵਾਜ਼ ਸ਼ਾਇਦ ਤੁਹਾਨੂੰ ਸਲੋ ਆਊਗੀ, ਪਲੀਜ਼ ਮਾਫ ਕਰਿਓ। ਤੇ ਅੱਜ ਮੇਰਾ ਸੈਟ ਸੈਟਿੰਗ ਹੀ ਸਹੀ ਨਹੀਂ ਬਹਿ ਰਹੀਗੀ। ਤੇ ਹੁਣ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਰਹੀ ਹਾਂ। ਤੇ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਿਸ ਤਰ੍ਹਾਂ ਦੀ ਮੇਰੀ ਰੈਸਪੀ ਲੱਗੀ ਹੈ। ਸਾਰੇ ਜਾਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਆ ਮੈਂ ਹੁਣ ਥੋੜ੍ਹਾ ਜਿਹਾ ਪਾਣੀ ਪਾਉਂਦੀ ਹਾਂ, ਜ਼ਿਆਦਾ ਨਹੀਂ ਪਾਉਂਗੀ, ਥੋੜ੍ਹਾ ਜਿਹਾ ਪਾਉਂਗੀ ਕਿ ਥੋੜ੍ਹੀ ਤਾਂ ਫਿਰ ਠੀਕ ਲੱਗਦੀ, ਨਹੀਂ ਤਾਂ ਬਿਲਕੁਲ ਸੁੱਕੀ ਸੀਗੀ ਇਹ। ਤੇ ਫਾਈਨਲੀ ਹੁਣ ਆਪਣਾ ਇਹਦੇ 'ਚ ਮਟਰ ਮਟਰ ਪਾਵਾਂਗੇ। ਵੈਸੇ ਵੀ ਮਟਰ ਘੱਟ ਮਿਕਸ ਹੋਏ ਆ ਵਿੱਚ। ਤੇ ਫਾਈਨਲੀ ਆਪਣੀ ਤਿਆਰ ਆ ਪਾਓ ਭਾਜੀ। ਕਿਉਂਕਿ ਮੈਂ ਬਾਜ਼ਾਰ ਦਾ ਖਾਣਾ ਜ਼ਿਆਦਾ ਪਸੰਦ ਨਹੀਂ ਕਰਦੀ, ਤੇ ਸੋ ਮੈਂ ਕੋਸ਼ਿਸ਼ ਕਰਦੀ ਹਾਂ ਵੀ ਹਰ ਇੱਕ ਚੀਜ਼ ਮੈਂ ਘਰੇ ਬਣਾ ਕੇ ਹੀ ਖਾਵਾਂ। ਮੈਂ ਨਹੀਂ ਬਾਜ਼ਾਰ ਦਾ ਜ਼ਿਆਦਾ ਪਸੰਦ ਕਰਦੀ। ਥੋੜ੍ਹੀ ਜਿਹੀ ਡੱਗੀ ਮਿਰਚ ਮੈਂ ਹੋਰ ਪਾਉਣ ਲੱਗੀ ਹਾਂ ਕਿਉਂਕਿ ਥੋੜ੍ਹਾ ਜਿਹਾ ਰੰਗ ਘੱਟ ਸੀਗਾ, ਸੌਰੀ। ਇਹ ਘਿਓ ਵੀ ਜ਼ਿਆਦਾ ਲੈਂਦੀ ਹੈ, ਪਰ ਮੈਂ ਘਿਓ ਜ਼ਿਆਦਾ ਨਹੀਂ ਪਾਉਂਦੀ, ਹੈ ਨਾ। ਤੇ ਹੁਣ ਆਪਾਂ ਆ ਪਾਓ ਭਾਜੀ ਮਸਾਲਾ ਐਮ ਡੀ ਐਚ ਦਾ ਇਹ ਵੀ ਪਾਵਾਂਗੇ। ਤੇ ਸੋ ਆਪਦੇ ਆਪਦੇ ਟੇਸਟ ਮੁਤਾਬਕ ਤੁਸੀਂ ਜਿਹੜਾ ਕੁਛ ਪਾਉਣਾ, ਲੂਣ ਮਿਰਚ ਮਸਾਲਾ ਆਪਦੇ ਟੇਸਟ ਮੁਤਾਬਕ ਪਾ ਸਕਦੇ ਆ। ਮੈਂ ਤਾਂ ਮਸਾਲਾ ਪਹਿਲਾਂ ਭੁੰਨ ਕੇ ਰੱਖ ਲਿਆ ਸੀਗਾ, ਕਿਉਂਕਿ ਕੈਮਰਾ ਵੀ ਫੜਨਾ ਹੁੰਦਾ, ਫਿਰ ਇਕੱਲਿਆਂ ਨੂੰ ਮੁਸ਼ਕਿਲ ਹੋ ਜਾਂਦਾ। ਆ ਮੈਂ ਦੋ ਦੋ ਚਮਚੇ ਦੇ ਕਰੀਬ ਪਾ ਦਿੰਨੀ ਆ, ਥੋੜ੍ਹਾ ਜਿਹਾ ਜ਼ਿਆਦਾ ਸਾਡਾ ਥੋੜ੍ਹਾ ਜਿਹਾ ਜ਼ਿਆਦਾ ਮਸਾਲਾ ਖਾਂਦੇ ਆ, ਪਰ ਖਾਂਦੇ ਘਰ ਦਾ ਹੀ ਆ ਜੀ, ਬਾਹਰ ਦਾ ਨਹੀਂ ਖਾਂਦੇ ਗੇ, ਕਰਦੇ ਖਾ ਖਾਂਦੇ ਘਰੋਂ ਹੀ ਆ। ਦੇਖ ਲਓ ਜੀ, ਤੁਹਾਨੂੰ ਮੈਂ ਫਾਈਨਲੀ ਦਿਸਦੀ ਹੋਏਗੀ।
ਬਹੁਤ ਸੋਹਣਾ ਕਲਰ ਆ ਗਿਆ ਇਹਦਾ, ਰੈੱਡ ਰੈੱਡ ਹੋ ਗਿਆ। ਤੁਹਾਨੂੰ ਸ਼ਾਇਦ ਪੂਰਾ ਨਹੀਂ ਰੈੱਡ ਦਿਸ ਰਿਹਾ। ਉੱਤੋਂ ਦੀ ਆਪਾਂ ਮਟਰ ਵੀ ਪਾ ਦਿੰਨੇ ਹੁਣ, ਫਿਰ ਇਹਨੂੰ ਇੱਕ ਦੋ ਉਬਾਲੇ ਦੇਵਾਂਗੇ, ਕਿਉਂਕਿ ਫਿਰ ਆਪਦਾ ਘਿਓ ਛੱਡ ਆਊਗੀ, ਤੇ ਫਿਰ ਆਪਾਂ ਬੰਦ ਕਰ ਦਿਆਂਗੇ। ਪਾਓ ਭਾਜੀ ਆਪਣੀ ਰੈਡੀ ਹੈ ਜੀ। ਤੇ ਸੋ ਬੇਨਤੀ ਹੈ ਕਿ ਦੇਖ ਕੇ ਦੱਸਣਾ ਕਿਹਨੂੰ ਕਿਹਨੂੰ ਮੇਰੀ ਪਾਓ ਭਾਜੀ ਪਸੰਦ ਆਈ ਹੈ, ਕਮੈਂਟ ਕਰਕੇ ਦੱਸਿਓ ਪਲੀਜ਼।